आप देख रहे हो Daily Public Live।
ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਸੁਜਾਨਪੁਰ ਪੁਲਿਸ ਵੱਲੋਂ ਪ੍ਰੇਮ ਨਗਰ ਵਿਖੇ ਸਰਚ ਆਪਰੇਸ਼ਨ ਚਲਾਇਆ ਗਿਆ, ਜਿਸ ਵਿੱਚ ਜਾ ਕੇ ਲੋਕਾਂ ਦੇ ਘਰਾਂ ਘਰਾਂ ਜਾ ਕੇ ਤਲਾਸ਼ੀ ਲਈ ਗਈ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਲਖਵਿੰਦਰ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ। ਇਸ ਮੁਹੱਲੇ ਵਿੱਚ ਕੁਝ ਲੋਕਾਂ ਦੀ ਗ੍ਰਿਫਤਾਰੀ ਹੋਣੀ ਹੈ, ਜਿਸ ਸਬੰਧੀ ਅੱਜ ਸਰਚ ਕੀਤੀ ਜਾ ਰਹੀ ਹੈ। ਕਾਰਵਾਈ ਪੂਰੀ ਹੋਣ ਦੇ ਬਾਅਦ ਇਸ ਨੂੰ ਅੱਗੇ ਜਨਤਕ ਕੀਤਾ ਜਾਵੇਗਾ।
ਜੀ ਸਰ, ਸੁਜਾਨਪੁਰ ਵਿਖੇ ਜਿਹੜਾ ਪ੍ਰੇਮ ਨਗਰ ਤੇ ਤੁਸੀਂ ਕਾਰਵਾਈ ਕੀਤੀ, ਕੀ ਕਹਿਣਾ?
ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਤੇ ਜਿਹੜਾ ਇੱਥੇ ਅੱਜ ਅਸੀਂ ਪ੍ਰੇਮ ਨਗਰ ਮਹੱਲੇ 'ਚ ਕੁਝ ਬੰਦੇ ਸਾਡੇ ਜਿਹੜੇ ਇੱਥੋਂ ਦੇ ਕੁਝ ਪੈਡਲਰ ਹੈ ਨੇ, ਉਹਨਾਂ ਦੀ ਅਰੈਸਟ ਪੈਂਡਿੰਗ ਹੈ ਸੀ, ਉਹਨਾਂ ਤੇ ਸਪੈਸ਼ਲ ਰੇਡ ਕੀਤੀ ਗਈ ਹੈ। ਸਰਚ ਕਰ ਰਹੇ ਹਾਂ, ਬਾਕੀ ਜਿਹੜਾ ਤੁਹਾਨੂੰ ਵਾਸਤੇ ਦੱਸਾਂਗੇ ਕੀ ਹੈ, ਜਿੱਦਾਂ ਰੇਡ ਪਤਾ ਚੱਲ।
ਕਾਰਵਾਈ, ਅਪੀਲ ਕੀ ਕਰਨਾ ਚਾਹੋਗੇ ਆਪਣੇ ਸ਼ਹਿਰ ਵਾਸੀਆਂ ਨੂੰ?
ਸ਼ਹਿਰ ਵਾਸੀਆਂ ਨੂੰ ਤਾਂ ਇਹੀ ਅਪੀਲ ਹੈ ਵੀ ਨਸ਼ੇ ਛੱਡੋ ਤੇ ਚੰਗੀ ਜ਼ਿੰਦਗੀ ਜੀਓ ਤੇ ਆਪਣੀ ਸਿਹਤ ਵੱਲ ਧਿਆਨ ਦਿਓ।